ਜੋ ਪੱਛਮ ਬੰਗਾਲ 'ਚ ਹੋਇਆ, ਉਹ ਬਹੁਤ ਹੀ ਮੰਦਭਾਗੀ ਘਟਨਾ ਇੱਕ ਉੱਥੇ ਘਟੀ ਕਿ ਇੱਕ ਦੇਸ਼ ਭਗਤ ਕੌਮ, ਇੱਕ IPS ਅਧਿਕਾਰੀ ਜਿਹਨੇ ਦਸਤਾਰ ਬੰਨ੍ਹੀ ਹੋਈ ਸੀ, ਉਹਨੂੰ BJP ਦੇ ਲੀਡਰ ਕਹਿੰਦੇ ਨੇ ਵੀ ਇਹ ਖਾਲਿਸਤਾਨੀ ਹੈ। ਚ ਮਾਫੀ ਮੰਗਣ ਵਾਲੇ BJP ਵਾਲੇ ਸਾਨੂੰ ਸਿਖਾਉਣਗੇ ਵੀ ਦੇਸ਼ ਭਗਤੀ ਕੀ ਹੁੰਦੀ ਹੈ? ਇਸ ਦੇਸ਼ ਦੀ ਆਜ਼ਾਦੀ ਵਿੱਚ 90% ਤੋਂ ਜ਼ਿਆਦਾ ਕੁਰਬਾਨੀਆਂ ਪੱਗ ਵਾਲੇ ਸਿੱਖਾਂ ਦੀਆਂ ਨੇ। ਅੱਜ ਇਤਿਹਾਸ ਗਵਾਹ ਇਸ ਚੀਜ਼ ਦਾ, ਰਿਕਾਰਡ ਤੇ ਚੀਜ਼ਾਂ ਪਈਆਂ ਨੇ। ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਵਿੱਚੋਂ 5 ਕਿਲੋ ਤੇ 327 ਗ੍ਰਾਮ ਸੋਨਾ ਇਕੱਠਾ ਹੋਇਆ। ਕੱਲੇ ਪੰਜਾਬ ਨੇ 252 ਕਿਲੋ ਸੋਨਾ ਇੰਡੀਅਨ ਡਿਫੈਂਸ ਸਿਸਟਮ ਨੂੰ ਮਜ਼ਬੂਤ ਕਰਨ ਲਈ ਦਿੱਤਾ। ਤੇ ਅੱਜ ਪੰਜਾਬ ਇੱਕੋ ਇੱਕ ਸੂਬਾ ਹੈ ਪੂਰੇ ਦੇਸ਼ ਵਿੱਚ ਜਿੱਥੇ ਆਏ ਦਿਨ ਤਿਰੰਗੇ ਵਿੱਚ ਸ਼ਹੀਦਾਂ ਦੀ ਲਾਸ਼ਾਂ ਲਿਵਟ ਕੇ ਆਉਂਦੀਆਂ ਨੇ। ਇਹ ਸਾਨੂੰ RSS ਵਾਲੇ ਸਿਖਾਉਣਗੇ, BJP ਸਾਨੂੰ ਸਿਖਾਏਗੀ ਵੀ ਦੇਸ਼ ਭਗਤੀ ਕੀ ਹੁੰਦੀ ਹੈ? ਤੇ ਕੇਂਦਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿਸਾਨਾਂ ਦੀ ਮੰਗਾਂ ਮੰਨ ਲੈਣੀ ਚਾਹੀਦੀ ਹੈ। ਦੇਸ਼ 'ਚ ਇੱਕ ਪੋਜ਼ਿਟਿਵ ਮਾਹੌਲ ਜਾਏ। ਮੰਗਾਂ ਮੰਨਣ ਦੀ ਥਾਂ ਤੇ ਤੁਸੀਂ ਕਹੋ ਜੀ ਇਹ ਤੇ ਇਕੱਲੇ ਪੰਜਾਬ ਵਾਲੇ ਸਿੱਖਾਂ ਨੂੰ ਹੀ ਪਰੇਸ਼ਾਨੀ ਹੋ ਰਹੀ ਹੈ। ਇਹ ਤੇ ਅੰਗਰੇਜ਼ ਵੀ ਕਹਿ ਦਿੰਦੇ ਵੀ ਦੇਸ਼ 'ਚ ਤੇ ਪੂਰਾ ਭਾਰਤ ਗੁਲਾਮ ਹੈ, ਇਕੱਲੇ ਪੰਜਾਬ ਵਾਲੇ ਕਿਉਂ ਅੱਗੇ ਆ ਰਹੇ ਨੇ? ਹਾਂ, ਵੇਖੋ, ਦਿੱਲੀ ਕਮੇਟੀ ਦੇ ਥਰੂ BJP ਜਿਸ ਤਰੀਕੇ ਸਿੱਖ ਲੀਡਰਾਂ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਬਹੁਤ ਆਪਣੇ ਆਪ 'ਚ ਇੱਕ ਸ਼ਰਮਨਾਕ ਕੰਮ ਹੋ ਰਿਹਾ।
आप देख रहे हैं नवोदय टाइम्स पंजाब केसरी TV। Delhi विधानसभा में लगातार चल रही है, ऐसे में सिखों के मुद्दे भी जो है इस विधानसभा में उठाए गए हैं। हमारे साथ आम आदमी पार्टी के विधायक और पंजाब के प्रभारी जरनैल सिंह जी है। जरनैल जी, विधानसभा चल रही है, एक तरफ आपने जो सिखों से जुड़े मुद्दे जो हैं इस विधानसभा में उठाए हैं, कौन कौन से ऐसे मुद्दे हैं जो आपने विधानसभा में उठाए हैं?
ਦੇਖੀਏ, 2 ਦਿਨ ਪਹਿਲਾਂ ਜੋ ਪੱਛਮ ਬੰਗਾਲ 'ਚ ਹੋਇਆ, ਉਹ ਬਹੁਤ ਹੀ ਮੰਦਭਾਗੀ ਘਟਨਾ ਇੱਕ ਉੱਥੇ ਘਟੀ ਕਿ ਇੱਕ ਦੇਸ਼ ਭਗਤ ਕੌਮ, ਇੱਕ IPS ਅਧਿਕਾਰੀ ਜਿਹਨੇ ਦਸਤਾਰ ਬੰਨ੍ਹੀ ਹੋਈ ਸੀ, ਉਹਨੂੰ BJP ਦੇ ਲੀਡਰ ਕਹਿੰਦੇ ਨੇ ਵੀ ਇਹ ਖਾਲਿਸਤਾਨੀ ਹੈ। ਮਤਲਬ ਹੁਣ ਇਸ ਦੇਸ਼ ਦੇ ਅੰਦਰ ਇਹ ਧਰਮ ਦੇ ਨਾਂ ਤੇ ਨਫ਼ਰਤ ਵੰਡਣ ਵਾਲੇ ਇਹ ਦੱਸਣਗੇ ਵੀ ਕੋਈ ਕੌਣ ਦੇਸ਼ ਭਗਤ ਹੈ ਤੇ ਕੌਣ ਦੇਸ਼ ਭਗਤ ਨਹੀਂ ਹੈ। ਮੈਂ ਅੱਜ ਵਿਧਾਨ ਸਭਾ ਦੇ ਅੰਦਰ ਇਸ ਚੀਜ਼ ਦਾ ਰੋਸ ਪ੍ਰਗਟ ਕੀਤਾ। ਮੈਨੂੰ 2 ਦਿਨ ਤੋਂ ਲਗਾਤਾਰ ਬੇਹਿਸਾਬ ਲੋਕਾਂ ਦੇ ਫੋਨ ਆ ਰਹੇ ਨੇ ਵੀ ਇਹ ਕਿਸ ਤਰੀਕੇ ਦਾ ਭਾਰਤ BJP ਬਣਾਉਣਾ ਚਾਹ ਰਹੀ ਹੈ। ਇਹ ਅੰਗਰੇਜ਼ਾਂ ਦੇ ਰਾਜ ਵਿੱਚ ਮਾਫੀ ਮੰਗਣ ਵਾਲੇ BJP ਵਾਲੇ ਸਾਨੂੰ ਸਿਖਾਉਣਗੇ ਵੀ ਦੇਸ਼ ਭਗਤੀ ਕੀ ਹੁੰਦੀ ਹੈ? ਇਸ ਦੇਸ਼ ਦੀ ਆਜ਼ਾਦੀ ਵਿੱਚ 90% ਤੋਂ ਜ਼ਿਆਦਾ ਕੁਰਬਾਨੀਆਂ ਪੱਗ ਵਾਲੇ ਸਿੱਖਾਂ ਦੀਆਂ ਨੇ। ਜੇ 121 ਬੰਦਿਆਂ ਨੂੰ ਫਾਂਸੀ ਹੋਈ ਹੈ ਨਾ, ਤੇ ਉਹਦੇ ਵਿੱਚੋਂ 93 ਪੱਗ ਵਾਲੇ ਸੀ। ਮੈਂ ਅੱਜ ਜ਼ਿਕਰ ਕੀਤਾ ਉਸ ਵੇਲੇ ਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਅੱਜ ਤੋਂ ਲਗਭਗ 500 ਸਾਲ ਪਹਿਲਾਂ ਬਾਬਰ ਦੇ ਦਰਬਾਰ ਵਿੱਚ ਖੜੇ ਹੋ ਕੇ, ਜਦੋਂ ਤਾਨਾਸ਼ਾਹੀ ਆਪਣੇ ਚਰਮ ਤੇ ਹੁੰਦੀ ਸੀ, ਬਈ ਬਾਦਸ਼ਾਹ ਨੇ ਕਹਿ ਦਿੱਤਾ ਇਹਨੂੰ ਫਾਂਸੀ ਦੇ ਦਿਓ ਤੇ ਦੇ ਦਿੱਤੀ ਜਾਂਦੀ ਸੀ, ਉਸ ਟਾਈਮ ਵੀ ਤਾਨਾਸ਼ਾਹੀ ਅੱਗੇ ਨਹੀਂ ਝੁਕੇ ਤੇ ਬਾਬਰ ਨੂੰ ਜਾਬਰ ਕਿਹਾ ਸੀ।
ਉਸ ਤੋਂ ਬਾਅਦ ਮੈਂ ਜ਼ਿਕਰ ਕੀਤਾ ਸਾਹਿਬਜ਼ਾਦਿਆਂ ਦੇ ਉਸ ਮਹਾਨ ਇਤਿਹਾਸ ਦਾ, ਜਿੱਥੇ 7 ਸਾਲ ਉਮਰ ਸੀ ਛੋਟੇ ਸਾਹਿਬਜ਼ਾਦੇ ਦੀ, 9 ਸਾਲ ਉਮਰ ਸੀ ਉਹਨਾਂ ਤੋਂ ਵੱਡੇ ਵਾਲੇ ਦੀ, ਉਹਨਾਂ ਨੇ ਵੀ ਤਾਨਾਸ਼ਾਹੀ ਦੇ ਅੱਗੇ ਨਹੀਂ ਝੁਕੇ ਤੇ ਭਾਵੇਂ ਦੀਵਾਰਾਂ ਚੁਣਵਾ ਦਿੱਤੇ ਗਏ, ਸ਼ਹਾਦਤ ਦੇ ਦਿੱਤੀ, ਪਰ ਝੁਕੇ ਨਹੀਂ ਇਹਨਾਂ ਦੇ ਅੱਗੇ। ਆਪਾਂ ਆਉਂਦੇ ਹਾਂ ਇਸ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਤੇ, ਤੇ ਕਰਤਾਰ ਸਿੰਘ ਸਰਾਭਾ ਜੀ ਤੋਂ ਲੈ ਕੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਤੋਂ ਲੈ ਕੇ ਊਧਮ ਸਿੰਘ ਜੀ ਤੋਂ ਲੈ ਕੇ ਬੇਗਿਣਤ ਇੱਦਾਂ ਦੇ ਨਾਂ ਨੇ ਜਿਨ੍ਹਾਂ ਦਾ ਆਪਣੇ ਆਪ 'ਚ ਬਹੁਤ ਮਹਾਨ ਇਤਿਹਾਸ ਹੈ, ਸਾਰੇ ਪੱਗ ਵਾਲੇ ਸੀ। ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋ ਗਿਆ ਤੇ 1962 ਦੀ ਜੰਗ ਹੋਈ ਭਾਰਤ ਚੀਨ ਦੀ, ਭਾਰਤ ਹਾਰ ਗਿਆ ਉਹਦੇ 'ਚ, ਤੇ ਨਹਿਰੂ ਨੇ ਕਿਹਾ ਵੀ ਸਾਨੂੰ ਇੰਡੀਅਨ ਡਿਫੈਂਸ ਸਿਸਟਮ ਮਜ਼ਬੂਤ ਕਰਨਾ ਹੈ, ਤੇ ਨਹਿਰੂ ਜੀ ਦੀ ਅਪੀਲ ਤੇ ਸਭ ਤੋਂ ਪਹਿਲਾਂ ਪੰਜਾਬ ਖੜ੍ਹਾ ਹੋਇਆ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਆਪਣਾ ਖੂਨ ਵੀ ਦੇਗਾ ਤੇ ਪੰਜਾਬ ਸੋਨਾ ਵੀ ਦੇਗਾ। ਅੱਜ ਇਤਿਹਾਸ ਗਵਾਹ ਇਸ ਚੀਜ਼ ਦਾ, ਰਿਕਾਰਡ ਤੇ ਚੀਜ਼ਾਂ ਪਈਆਂ ਨੇ। ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਵਿੱਚੋਂ 5 ਕਿਲੋ ਤੇ 327 ਗ੍ਰਾਮ ਸੋਨਾ ਇਕੱਠਾ ਹੋਇਆ। ਕੱਲੇ ਪੰਜਾਬ ਨੇ 252 ਕਿਲੋ ਸੋਨਾ ਇੰਡੀਅਨ ਡਿਫੈਂਸ ਸਿਸਟਮ ਨੂੰ ਮਜ਼ਬੂਤ ਕਰਨ ਲਈ ਦਿੱਤਾ। ਤੇ ਅੱਜ ਪੰਜਾਬ ਇੱਕੋ ਇੱਕ ਸੂਬਾ ਹੈ ਪੂਰੇ ਦੇਸ਼ ਵਿੱਚ ਜਿੱਥੇ ਆਏ ਦਿਨ ਤਿਰੰਗੇ ਵਿੱਚ ਸ਼ਹੀਦਾਂ ਦੀ ਲਾਸ਼ਾਂ ਲਿਵਟ ਕੇ ਆਉਂਦੀਆਂ ਨੇ। ਇਹ ਸਾਨੂੰ RSS ਵਾਲੇ ਸਿਖਾਉਣਗੇ, BJP ਸਾਨੂੰ ਸਿਖਾਏਗੀ ਵੀ ਦੇਸ਼ ਭਗਤੀ ਕੀ ਹੁੰਦੀ ਹੈ। ਇਹ ਡਰੇ ਪਏ ਨੇ ਕਿਸਾਨ ਅੰਦੋਲਨ ਵਿੱਚ ਆਪਣੀ ਹਾਰ ਤੋਂ, ਜਿੱਥੇ ਪ੍ਰਧਾਨ ਮੰਤਰੀ ਨੇ ਮਾਫੀ ਤੇ ਮੰਗ ਲਈ, ਪਰ ਇਹਨਾਂ ਦੇ ਅੰਦਰੋਂ ਉਹ ਜ਼ਹਿਰ ਨਿਕਲਿਆ ਨਹੀਂ। ਅੱਜ ਫਿਰ ਵਾਰ-ਵਾਰ ਬਦਨਾਮ ਕਰੀ ਜਾਂਦੇ ਨੇ ਸਿੱਖਾਂ ਨੂੰ ਖਾਲਿਸਤਾਨੀ ਕਹਿ ਕੇ।
टारगेट क्यों किया जाता है सिखों को अगर बात करें तो?
ਵੇਖੋ, ਮੈਨੂੰ ਲੱਗਦਾ ਕਿ ਮੌਜੂਦਾ ਜੋ ਸਰਕਾਰ ਹੈ, ਜੇ ਇਸ ਸਰਕਾਰ ਨੂੰ ਜਿੱਥੇ ਕਹਿੰਦੇ ਸੀ ਜੀ 56 ਇੰਚੀ ਵਾਲੀ ਛਾਤੀ ਹੈ ਤੇ ਕਿਸੇ ਤੋਂ ਡਰਦੇ ਨਹੀਂ, ਕਿਸੇ ਅੱਗੇ ਝੁਕਦੇ ਨਹੀਂ, ਆਪਣੀ ਜਾਇਜ਼ ਮੰਗਾਂ ਮਨਵਾਉਣ ਵਾਸਤੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਵਾ ਲਈ ਪ੍ਰਧਾਨ ਮੰਤਰੀ ਤੋਂ। ਪ੍ਰਧਾਨ ਮੰਤਰੀ ਨੇ ਨਵੰਬਰ 2021 ਵਿੱਚ ਮਾਫੀ ਮੰਗੀ, ਕਾਨੂੰਨ ਵੀ ਵਾਪਸ ਲਏ ਤੇ ਇਹ ਕਿਹਾ ਵੀ ਮੈਂ ਅੱਗੇ ਕਿਸਾਨਾਂ ਦੀ ਮੰਗਾਂ ਵੀ ਮੰਨਾਂਗਾ। ਤੇ ਇਹਨਾਂ ਨੂੰ ਲੱਗਿਆ ਵੀ ਉੱਪਰੋਂ ਤੇ ਮਜਬੂਰਨ ਕਰਨਾ ਪਿਆ, ਪਰ ਅੰਦਰੋਂ ਉਹ ਜ਼ਹਿਰ ਇੱਕ ਇਹਨਾਂ ਦੇ ਅੰਦਰ ਭਰਿਆ ਪਿਆ, ਉਹ ਨਹੀਂ ਨਿਕਲਦਾ। ਹੁਣ ਫਿਰ ਉਹੀ ਦੌਰ ਸ਼ੁਰੂ ਹੋ ਗਿਆ। ਕਿਸਾਨਾਂ ਨਾਲ ਪ੍ਰਧਾਨ ਮੰਤਰੀ ਸਾਹਿਬ ਦਾ ਵਾਅਦਾ ਸੀ, ਵਾਅਦਾ ਪੂਰਾ ਹੋਇਆ ਨਹੀਂ, ਮਜਬੂਰਨ ਕਿਸਾਨ ਫਿਰ ਸੜਕਾਂ ਤੇ ਨੇ ਤੇ ਆਪਣੀ ਮੰਗਾਂ ਮਨਵਾਉਣ ਲਈ ਅੰਦੋਲਨ ਕਰ ਰਹੇ ਨੇ। ਆਪਾਂ ਵੇਖਿਆ ਕਿਸ ਤਰੀਕੇ 22-23 ਸਾਲਾਂ ਦਾ ਸ਼ੁਭਕਰਨ ਸਿੰਘ ਕਿਸਾਨ ਆਪਣੀ ਮੰਗਾਂ ਮਨਵਾਉਣ ਲਈ ਸ਼ਾਂਤੀਪੂਰਵਕ ਤਰੀਕੇ ਨਾਲ ਅੰਦੋਲਨ ਕਰ ਰਿਹਾ ਸੀ, ਉਹਨੂੰ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਗੋਲੀ ਮਾਰੀ ਜਾਂਦੀ ਹੈ, ਉਹਦੀ ਸ਼ਹਾਦਤ ਹੋ ਜਾਂਦੀ ਹੈ। ਭਾਵੇਂ ਅੱਜ ਪੰਜਾਬ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹਨੂੰ ਸ਼ਹਾਦਤ ਦਾ ਦਰਜਾ ਦੇ ਕੇ ਉਹਦੀ ਆਰਥਿਕ ਮਦਦ ਵੀ ਕੀਤੀ ਪਰਿਵਾਰ ਦੀ 1 ਕਰੋੜ ਦੀ, ਉਹਦੀ ਭੈਣ ਨੂੰ ਸਰਕਾਰੀ ਨੌਕਰੀ ਵੀ ਕੀਤੀ, ਪਰ ਉਹ ਜੀ ਤੇ ਨਹੀਂ ਵਾਪਸ ਆ ਸਕਦਾ ਨਾ। ਤੇ ਕੇਂਦਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿਸਾਨਾਂ ਦੀ ਮੰਗਾਂ ਮੰਨ ਲੈਣੀ ਚਾਹੀਦੀ ਹੈ। ਦੇਸ਼ 'ਚ ਇੱਕ ਪੋਜ਼ੀਟਿਵ ਮਾਹੌਲ ਜਾਏ, ਮੰਗਾਂ ਮੰਨਣ ਦੀ ਥਾਂ ਤੇ ਤੁਸੀਂ ਕਹੋ ਜੀ ਇਹ ਤੇ ਇਕੱਲੇ ਪੰਜਾਬ ਵਾਲੇ ਸਿੱਖਾਂ ਨੂੰ ਹੀ ਪਰੇਸ਼ਾਨੀ ਹੋ ਰਹੀ ਹੈ, ਇਹ ਤੇ ਅੰਗਰੇਜ਼ ਵੀ ਕਹਿ ਦਿੰਦੇ ਵੀ ਦੇਸ਼ 'ਚ ਤੇ ਪੂਰਾ ਭਾਰਤ ਗੁਲਾਮ ਹੈ, ਇਕੱਲੇ ਪੰਜਾਬ ਵਾਲੇ ਕਿਉਂ ਅੱਗੇ ਆ ਰਹੇ ਨੇ?
दिल्ली कमेटी को लेकर भी आपने मुद्दा जो है उठाया है।
ਵੇਖੋ, ਦਿੱਲੀ ਕਮੇਟੀ ਦੇ ਥਰੂ BJP ਜਿਸ ਤਰੀਕੇ ਸਿੱਖ ਲੀਡਰਾਂ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਬਹੁਤ ਆਪਣੇ ਆਪ 'ਚ ਇੱਕ ਸ਼ਰਮਨਾਕ ਕੰਮ ਹੋ ਰਿਹਾ। ਮੈਂ ਦਿੱਲੀ ਦੀ ਸਿੱਖ ਸੰਗਤਾਂ ਨੂੰ ਹੀ ਬੇਨਤੀ ਕਰਦਾ ਬਈ ਇਹ ਦਿੱਲੀ ਕਮੇਟੀ ਦੇ ਥਰੂ ਬੀਜੇਪੀ ਤੁਹਾਡੇ ਸਿੱਖ ਨੁਮਾਇੰਦਿਆਂ ਨੂੰ ਕਿਸੇ ਨੂੰ ਪੱਦ ਦੀ ਲਾਲਚ ਦੇ ਕੇ, ਕਿਸੇ ਨੂੰ ਪੈਸੇ ਦੀ ਲਾਲਚ ਦੇ ਕੇ, ਕਿਸੇ ਨੂੰ ਕੁਝ ਹੋਰ ਲਾਲਚ ਦੇ ਕੇ ਬੀਜੇਪੀ ਸ਼ਾਮਲ ਕਰਾ ਰਹੀ ਹੈ ਡਾਇਰੈਕਟਲੀ, ਇਨਡਾਇਰੈਕਟਲੀ। ਤੇ ਇਹ ਲੀਡਰਾਂ ਦਾ ਬਾਈਕਾਟ ਹੋਣਾ ਚਾਹੀਦਾ ਹੈ। ਤੁਹਾਡੇ ਫਾਇਦੇ ਵਾਸਤੇ ਨਹੀਂ ਜਾ ਰਹੇ, ਇਹ ਆਪਣੇ ਪਦ ਪੈਸੇ ਵਾਸਤੇ ਬੀਜੇਪੀ ਵਿੱਚ ਸ਼ਾਮਲ ਹੋ ਰਹੇ ਨੇ। ਤੇ ਇਹ ਜੋ ਲੀਡਰ ਨੇ ਨਾ, ਇਹ ਕੌਮ ਵਾਸਤੇ ਬੜੇ ਘਾਤਕ ਨੇ ਇਦਾਂ ਦੇ ਬੰਦੇ। ਬਈ ਇੱਕ ਪਾਸੇ ਤੇ ਉਹ ਸਰੇਆਮ ਉਸ ਪਾਰਟੀ ਦੇ ਲੀਡਰ ਕਹਿੰਦੇ ਨੇ ਵੀ ਇਹ ਖਾਲਿਸਤਾਨੀ ਨੇ, ਇਹ ਦੇਸ਼ ਧਰੋਹੀ ਨੇ, ਤੇ ਤੁਸੀਂ ਜਾ ਜਾ ਕੇ ਉਹਨਾਂ ਦੇ ਤਲਵੇ ਚੱਟਦੇ ਹੋ। ਸ਼ਰਮ ਆਣੀ ਚਾਹੀਦੀ ਹੈ। ਸੰਗਤਾਂ ਨੂੰ ਇਦਾਂ ਦੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ ਜੋ ਬੀਜੇਪੀ ਦੇ ਤਲਵੇ ਚੱਟ ਰਹੇ ਨੇ।
लेकिन जरनैल जी, इस बयान के बाद तो दिल्ली कमेटी में जो बैठे लोग हैं वो कह देंगे कि हम आम आदमी पार्टी भी दिल्ली कमेटी में इंटरफेयर कर रही है।
ਵੇਖੋ, ਦਿੱਲੀ ਕਮੇਟੀ ਦਾ ਕੰਮ ਹੈ ਦਿੱਲੀ ਦੇ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ, ਜਿਹੜੇ ਹੋਰ ਇੰਸਟੀਟਿਊਸ਼ਨਸ ਨੇ, ਉਹਨਾਂ ਦੀ ਸੇਵਾ ਸੰਭਾਲ ਕਰਨੀ, ਸਿੱਖੀ ਦਾ ਪ੍ਰਚਾਰ ਕਰਨਾ, ਠੀਕ? ਤੇ ਜੇ ਕੋਈ ਸਿੱਖੀ ਦੇ ਬਾਰੇ ਗਲਤ ਬੋਲਦਾ, ਉਹਦੇ ਤਲਵੇ ਨਾ ਚੱਟੋ, ਉਹਦਾ ਵਿਰੋਧ ਕਰੋ। ਇੱਕ ਸਿੱਖ ਲੀਡਰ ਮੈਨੂੰ ਦਿਖਾਓ ਦਿੱਲੀ ਕਮੇਟੀ ਦਾ ਜਿਹਨੇ ਇਸ ਬਿਆਨ ਦਾ ਹਾਲੇ ਤੱਕ ਵਿਰੋਧ ਕੀਤਾ ਹੋਵੇ। ਸਗੋਂ ਉਸ ਆਈਪੀਐਸ ਆਫੀਸਰ ਨੂੰ ਕਹਿ ਰਹੇ ਨੇ ਕਿ ਉਹ ਗਲਤ ਕਰ ਰਿਹਾ। ਮਤਲਬ ਕਿੰਨਾ ਤੁਹਾਡਾ ਸਤਰ ਥੱਲੇ ਡਿੱਗ ਪਿਆ ਹੈ ਇਹ ਚਾਟੂਕਾਰਤਾ ਦਾ, ਤਲਵੇ ਚੱਟਣ ਦਾ, ਕਿ ਤੁਸੀਂ ਆਪਣੀ ਕੌਮ ਦੇ ਹਿੱਤ ਭੁੱਲ ਕੇ ਤਾਂ ਤੁਸੀਂ ਬੀਜੇਪੀ ਦੇ ਪਾਸੇ ਹੀ ਹੋ ਗਏ ਹੋ ਬਿਲਕੁਲ ਹੀ।
वहीं अगर आखिरी सवाल ये है कि आम आदमी पार्टी जिस तरीके से इंडिया गठबंधन की बात चल रही है, पंजाब में इसकी क्या रूपरेखा देखने के लिए मिलेगी?
ਵੇਖੋ, ਹਾਲੇ ਤੱਕ ਜੋ ਜਾਣਕਾਰੀ ਹੈ, ਪੰਜਾਬ 'ਚ ਬਹੁਤ ਮੁਸ਼ਕਲ ਲੱਗਦਾ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਹੋਣਾ। ਬਾਕੀ ਦਿੱਲੀ ਵਿੱਚ ਤੇ ਹੋਰ ਕਈ ਥਾਵਾਂ ਤੇ ਪੋਸਿਬਿਲਿਟੀਜ਼ ਲੱਗਦੀਆਂ ਨੇ ਤੇ ਬਹੁਤ ਛੇਤੀ ਇਹਦੀ ਆਪਾਂ ਆਫੀਸ਼ੀਅਲੀ ਅਨਾਉਂਸਮੈਂਟ ਵੀ ਕਰਾਂਗੇ।
तो बिल्कुल ये थे आम आदमी पार्टी के विधायक जरनैल सिंह, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।